ਮਸ਼ਹੂਰ ਕਵੀ ਲਾਲ ਸਿੰਘ ਦਿਲ ਨੇ ਕਿਹਾ ਸੀ, ਜੋ ਲੜਨਾ ਨਹੀਂ ਜਾਣਦੇ, ਜੋ ਲੜਨਾ ਨਹੀਂ ਚਾਹੁੰਦੇ, ਉਹ ਗੁਲਾਮ ਬਣਾ ਲਏ ਜਾਂਦੇ ਨੇ। ਇਹ ਗੱਲ ਜ਼ਿੰਦਗੀ ਤੋਂ ਲੈ ਕੇ ਪੱਤਰਕਾਰੀ ਤੱਕ ਨਾਲ ਜੁੜੀ ਹੋਈ ਹੈ। ਪੱਤਰਕਾਰੀ ਦਾ ਉਹ ਦੌਰ ਆ ਜਿਹਦੇ 'ਚ ਪੱਤਰਕਾਰੀ ਨੂੰ ਗੋਦੀ ਮੀਡੀਆ ਵੀ ਕਿਹਾ ਜਾਂਦਾ, ਘਨੇੜੇ ਚੜ੍ਹਿਆ ਮੀਡੀਆ ਵੀ ਕਿਹਾ ਜਾਂਦਾ ਹੈ, ਲੀਡਰਾਂ ਦੀ ਗੋਦੀ 'ਚ ਬੈਠਾ ਮੀਡੀਆ ਵੀ ਕਿਹਾ ਜਾਂਦਾ ਹੈ। ਪਰ ਇੱਕ ਦੌਰ ਉਹ ਵੀ ਹੈ ਜਦੋਂ ਆਜ਼ਾਦੀ ਦੇ ਦੌਰ 'ਚ ਪੱਤਰਕਾਰਾਂ ਦੀਆਂ ਜ਼ਮੀਨਾਂ ਜਾਇਦਾਦਾਂ ਕੁਰਕ ਹੋ ਗਈਆਂ ਸੀ। ਇੱਕ ਦੌਰ ਉਹ ਵੀ ਹੈ ਜਦੋਂ ਐਮਰਜੈਂਸੀ 'ਚ ਪੱਤਰਕਾਰਾਂ ਨੇ ਲੜਾਈ ਲੜੀ ਬਹੁਤ ਵੱਡੀ ਸਰਕਾਰ ਦੇ ਖਿਲਾਫ, ਇੰਦਰਾ ਗਾਂਧੀ ਦੇ। ਇੱਕ ਦੌਰ ਉਹ ਵੀ ਹੈ ਜਦੋਂ ਰਾਮਚੰਦਰ ਛਤਰਪਤੀ DeraSirsa ਦੇ ਖਿਲਾਫ ਜਾਂ DeraSirsa ਦੇ ਉੱਤੇ ਪੁਖਤਾ ਸੱਚੀਆਂ ਖਬਰਾਂ ਲਿਖ ਰਹੀਆਂ ਸੀ ਕਿ ਇਹ ਡੇਰਾ ਝੂਠਾ ਡੇਰਾ, ਇਹ ਗੜਬੜਾਂ ਕਰ ਰਿਹਾ, ਇਹਦਾ ਬਾਬਾ ਬਲਾਤਕਾਰੀ ਹੈ, ਇਹਦਾ ਬਾਬਾ ਗੜਬੜਾਂ ਕਰ ਰਿਹਾ, ਕਤਲ ਕਰਵਾ ਰਿਹਾ ਹੈ। ਪਰ ਉਦੋਂ ਉਹਨਾਂ ਦੀ ਗੱਲ ਕਿਸੇ ਨੇ ਨਹੀਂ ਸੁਣੀ। ਜਿਵੇਂ ਗੁਰੂ ਨਾਨਕ ਦੇਵ ਜੀ ਜਿਸ ਦੌਰ ਦੇ ਅੰਦਰ ਗੱਲਾਂ ਕਰ ਰਹੇ ਸੀ, ਤਾਂ ਗੁਰੂ ਨਾਨਕ ਦੇਵ ਜੀ ਨੇ ਇੱਕ ਪਿੰਡ ਦੇ ਅੰਦਰ ਕਿਹਾ ਸੀ, ਵਸਦੇ ਰਹੋ, ਉੱਜੜ ਜਾਓ। ਕਿਉਂ ਕਿਹਾ? ਗੁਰੂ ਨਾਨਕ ਦੇਵ ਜੀ ਨੂੰ ਵੀ ਪੱਥਰ ਮਾਰਨ ਲੱਗ ਗਏ ਸੀ। ਉਹਨਾਂ ਨੇ ਕਿਹਾ ਵਸਦੇ ਰਹੋ, ਜਿਹੜੇ ਚੰਗੇ ਸੀ ਉਹਨਾਂ ਨੂੰ ਕਹਿੰਦੇ ਜਾ ਕੇ ਉੱਜੜ ਜਾਓ। ਤਾਂ ਚੰਗੀ ਪੱਤਰਕਾਰੀ ਵੀ ਬਚੀ ਹੋਈ ਹੈ, ਚੰਗੇ ਲੋਕ ਵੀ ਬਚੇ ਹੋਏ ਨੇ, ਉਹਨਾਂ ਨੂੰ ਸਪੋਰਟ ਕਰਿਆ ਕਰੋ। ਰਾਮਚੰਦਰ ਛਤਰਪਤੀ ਜੀ ਦੀ ਅੱਜ ਬਰਸੀ ਆ, ਅਸੀਂ ਇਸ ਕਰਕੇ ਯਾਦ ਕਰ ਰਹੇ ਹਾਂ। ਉਹਨਾਂ ਦਾ ਬੇਟਾ ਉਹਨਾਂ ਦੀ ਬਰਸੀ ਤੇ ਉਹਨਾਂ ਦੇ ਸੱਚ ਨੂੰ ਅੱਗੇ ਲੈ ਕੇ ਜਾ ਰਿਹਾ ਹੈ। ਡੇਰਾ ਉਦੋਂ ਇੰਨਾ ਵੱਡਾ ਹੁੰਦਾ ਸੀ, ਡੇਰੇ ਦੇ ਖਿਲਾਫ ਕੋਈ ਵੱਡਾ ਮੀਡੀਆ ਵੀ ਖਬਰ ਨਹੀਂ ਲਾਉਂਦਾ ਹੁੰਦਾ ਸੀ, ਪਰ ਰਾਮਚੰਦਰ ਛਤਰਪਤੀ ਜੀ ਛੋਟਾ ਜਿਹਾ ਅਖਬਾਰ ਕੱਢਦੇ ਸੀ ਪਰ ਖਬਰਾਂ ਵੱਡੀਆਂ ਲਾਉਂਦੇ ਸੀ। ਵੱਡੀਆਂ ਖਬਰਾਂ ਲਾਈਆਂ, ਉਹਨਾਂ ਦਾ ਕਤਲ ਹੋਇਆ, ਉਹਨਾਂ ਦੇ ਬੇਟੇ ਨਾ ਝੁਕੇ ਨਾ ਰੁਕੇ, ਲਗਾਤਾਰ ਲੜਾਈ ਲੜੀ। ਸਾਡੇ ਨਾਲ ਨੇ anshulchhatrapati, ਜਿਨ੍ਹਾਂ ਨੇ ਆਪਣੇ ਪਿਤਾ ਦੀ ਲੜਾਈ ਨੂੰ ਜਾਰੀ ਰੱਖਿਆ, ਅੱਜ ਵੀ ਸੱਚੀ ਪੱਤਰਕਾਰੀ ਕਰਦੇ ਨੇ, ਸੱਚਾ ਐਕਟਿਵਿਜ਼ਮ ਕਰਦੇ ਨੇ, ਲੋਕਾਂ ਦੇ ਮੁੱਦਿਆਂ ਤੇ ਲੋਕਾਂ ਨਾਲ ਖੜੇ ਹੁੰਦੇ ਨੇ। ਰਾਮਚੰਦਰ ਛਤਰਪਤੀ ਜੀ ਦੀ ਜੋ ਲੈਗੇਸੀ ਸੀ, ਜੋ ਉਹਨਾਂ ਦੀ ਵਿਰਾਸਤ ਸੀ, ਉਹਨਾਂ ਦਾ ਬੇਟਾ ਉਹਨਾਂ ਨੂੰ ਅੱਗੇ ਲੈ ਕੇ ਜਾ ਰਿਹਾ ਹੈ। ਸਾਡੇ ਨਾਲ ਨੇ anshulchhatrapati. ਅੰਸ਼ੁਲ ਜੀ, ਸਵਾਗਤ ਹੈ ਤੁਹਾਡਾ pro punjab tv ਤੇ।
ਜੀ ਧੰਨਵਾਦ ਯਾਦਵਿੰਦਰ ਜੀ।
ਅੰਸ਼ੁਲ ਜੀ, ਬੜਾ ਵੈਸੇ ਦੁਖਦ ਦਿਨ ਵੀ ਹੈ ਇਹ ਸਾਡੇ ਸਾਰਿਆਂ ਲਈ। ਤੁਹਾਡੇ ਹੀ ਪਿਤਾ ਨਹੀਂ, ਸਾਡੇ ਵੀ ਪਿਤਾ ਸੀ ਉਹ, ਕਿਉਂਕਿ ਪੱਤਰਕਾਰੀ ਦੇ ਅੰਦਰ ਜਦੋਂ ਮੈਂ ਪਹਿਲੀ ਵਾਰ ਆਇਆ ਤਾਂ ਉਹਨਾਂ ਦਾ ਨਾਂ ਸੁਣਿਆ ਸੀਗਾ ਕਿ ਕਿਸ ਤਰ੍ਹਾਂ ਦੇ ਪੱਤਰਕਾਰ ਵੀ ਨੇ। ਜਦੋਂ ਦਿਨਾਂ ਨੂੰ ਯਾਦ ਕਰਦੇ ਹੋ, ਲੜਾਈ ਨੂੰ ਯਾਦ ਕਰਦੇ ਹੋ, ਬਿਲਕੁਲ ਤੁਸੀਂ ਜਦੋਂ ਉਹਨਾਂ ਦਾ ਕਤਲ ਹੁੰਦਾ, ਉਹਨਾਂ ਦੀ ਮੌਤ ਹੁੰਦੀ ਆ, ਉਦੋਂ ਤੁਸੀਂ ਬਹੁਤ ਛੋਟੇ ਸੀ, ਪਰ ਲੜਾਈ ਲੜਦਿਆਂ ਲੜਦਿਆਂ ਤੁਸੀਂ ਲਗਾਤਾਰ ਲੜਾਈ ਲੜੀ। ਉਸ ਦਿਨ ਤੇ ਅੱਜ ਦੇ ਦਿਨ ਨੂੰ ਕਿਵੇਂ ਯਾਦ ਕਰ ਰਹੇ ਹੋ?
ਜੀ, ਸਭ ਤੋਂ ਪਹਿਲਾਂ ਮੈਂ ਤੁਹਾਨੂੰ ਇਹ ਦੱਸ ਦੇਣਾ ਚਾਹੁੰਦਾ ਕਿ 21 ਨਵੰਬਰ 2002 ਇਹ ਉਹ ਦਿਨ ਸੀਗਾ ਜਿਸ ਦਿਨ ਉਹਨਾਂ ਦੀ ਡੈਥ ਹੋਈ। ਅਸੀਂ ਕਰੀਬ ਕਰੀਬ 28 ਦਿਨ ਤੱਕ ਉਹਨਾਂ ਨੂੰ ਜ਼ੇਰੇ ਇਲਾਜ ਦਿੱਲੀ ਦੇ ਅਪੋਲੋ ਹਸਪਤਾਲ 'ਚ ਸਨ ਜਿਸ ਦਿਨ ਉਹਨਾਂ ਦੀ ਡੈਥ ਹੋਈ 21 ਨਵੰਬਰ ਦੀ ਸ਼ਾਮ ਨੂੰ। ਤਾਂ ਕਰੀਬ ਉਸ ਦਿਨ ਇੱਕ ਬੜੀ ਵੱਡਾ ਝਟਕਾ ਸੀ ਔਰ ਕਾਫੀ ਨਰਵਸ ਸੀ, ਮਾਯੂਸ ਸੀਗੇ ਅਸੀਂ ਜਦੋਂ ਸਾਨੂੰ ਛੱਡ ਕੇ ਚਲੇ ਗਏ।
ਜੀ
ਲੇਕਿਨ ਮੈਂ ਇਹ ਦੱਸਣਾ ਚਾਹੁੰਦਾ ਤੁਹਾਨੂੰ ਕਿ 21 ਨਵੰਬਰ 2002 ਤੋਂ ਬਾਅਦ ਜਿਵੇਂ ਜਿਵੇਂ ਵਰ੍ਹੇ ਬੀਤਦੇ ਗਏ, 21 ਨਵੰਬਰ 2003 ਚੜ੍ਹਿਆ, 2004 ਚੜ੍ਹਿਆ, ਤਾਂ ਆਉਂਦੇ ਵਰ੍ਹਿਆਂ ਦੇ ਵਿੱਚ ਸਾਨੂੰ ਸਾਡੀ ਉਹ ਜਿਹੜੀ ਮਾਯੂਸੀ ਸੀ, ਸਾਡਾ ਜਿਹੜਾ ਰੋਣ ਨਿਕਲ ਰਿਹਾ ਸੀ 21 ਨਵੰਬਰ 2002 ਨੂੰ, ਉਹ ਕਿਤੇ ਨਾ ਕਿਤੇ ਸਾਡੇ ਲਈ ਫਖਰ ਦੇ ਵਿੱਚ, ਗਰਵ ਦੇ ਵਿੱਚ ਬਦਲ ਰਿਹਾ ਸੀ, ਕਿਉਂਕਿ ਹੌਲੀ ਹੌਲੀ ਸਾਨੂੰ ਇਹ ਸਮਝ ਆਉਣ ਲੱਗਿਆ ਕਿ ਸਾਡੇ ਪਿਤਾ ਨੇ ਜੋ ਇੱਕ ਕੁਰਬਾਨੀ ਦਿੱਤੀ ਹੈ, ਜੋ ਸ਼ਹਾਦਤ ਦਿੱਤੀ ਹੈ, ਜੋ ਇੱਕ ਢੋਂਗੀ ਸਾਧ ਨੂੰ ਜਿਸ ਤਰੀਕੇ ਨਾਲ ਉਹਨਾਂ ਨੇ ਲਲਕਾਰਿਆ, ਉਹ ਇੱਕ ਛੋਟਾ ਕੰਮ ਨਹੀਂ ਸੀ। ਔਰ ਜੋ ਉਹਨਾਂ ਨੇ ਦਲੇਰੀ ਵਿਖਾਈ, ਇੰਨੇ ਵੱਡੇ ਇੱਕ ਪਖੰਡ ਦੇ ਖਿਲਾਫ ਇੱਕ ਆਵਾਜ਼ ਉਠਾਈ, ਉਹ ਹੌਲੀ ਹੌਲੀ ਜਿਵੇਂ ਜਿਵੇਂ ਅਸੀਂ ਉਸ ਲੜਾਈ ਨੂੰ ਅੱਗੇ ਵਧਾਇਆ ਔਰ ਸੌਦਾ ਸਾਧ ਦੇ ਖਿਲਾਫ ਉਸ ਲੜਾਈ ਨੂੰ ਅੱਗੇ ਲੈ ਕੇ ਜਾਣ ਲੱਗੇ, ਅਦਾਲਤਾਂ ਦੇ ਵਿੱਚ ਅਸੀਂ ਲੜੇ, ਤਾਂ ਸਾਨੂੰ ਇਹ ਸਮਝ ਵਿੱਚ ਆਇਆ ਕਿ ਹਾਂ, ਇੱਕ ਬਹੁਤ ਵੱਡੀ ਗੱਲ ਏ, ਛਤਰਪਤੀ ਹੋਣਾ ਇੱਕ ਆਮ ਗੱਲ ਨਹੀਂ ਹੈ। ਔਰ ਛਤਰਪਤੀ ਨੇ ਜਿਸ ਆਵਾਜ਼ ਨੂੰ ਉਠਾਇਆ ਉਹ ਇੱਕ ਆਮ ਆਵਾਜ਼ ਨਹੀਂ ਸੀ। ਛਤਰਪਤੀ ਹੋਣਾ ਛੋਟੀ ਚੀਜ਼ ਨਹੀਂ ਹੈ।
ਜੀ। ਅੰਸ਼ੁਲ, ਉਦੋਂ ਦਾ ਮੀਡੀਆ ਤੇ ਹੁਣ ਦਾ ਮੀਡੀਆ ਆਪਾਂ ਚਰਚਾ ਕਰ ਰਹੇ ਹਾਂ। ਇੱਕ ਤਾਂ ਇਹ ਦੱਸੋ ਕਿ ਜਿਹੜੀਆਂ ਲੜਾਈਆਂ ਤੁਸੀਂ ਲੜ ਰਹੇ ਸੀ, ਕਾਨੂੰਨੀ ਲੜਾਈਆਂ, ਪਹਿਲਾਂ ਉਹਨਾਂ ਬਾਰੇ ਜਾਣਕਾਰੀ ਦਿਓ, ਨਾਲ ਪੱਤਰਕਾਰੀ ਤੇ ਵੀ ਥੋੜ੍ਹਾ ਚਾਨਣਾ ਪਾਓ। ਉਹ ਦੌਰ ਤੇ ਇਹ ਦੌਰ ਬਦਲ ਚੁੱਕਿਆ।
ਜੀ ਬਿਲਕੁਲ, ਮੈਂ ਇਹ ਕਹਿਣਾ ਚਾਹਾਂਗਾ ਕਿ ਜਿਸ ਟਾਈਮ ਸਾਡੇ ਫਾਦਰ ਨੇ ਆਪਣੇ ਇੱਕ ਲੋਕਲ ਸਤਰ ਤੇ ਛਪਦਾ ਸੀ ਉਹ ਇੱਕ ਅਖਬਾਰ ਪੂਰਾ ਸੱਚ, ਜੋ ਉਹਨਾਂ ਨੇ ਸ਼ੁਰੂ ਕੀਤਾ ਫਰਵਰੀ 2000 ਦੇ ਵਿੱਚ, ਤੇ ਬੜੇ ਛੋਟੇ ਜਿਹੇ ਵਕਫੇ ਦੇ ਵਿੱਚ ਹੀ ਉਹ ਇੱਕ ਬੁਲੰਦ ਆਵਾਜ਼ ਦੇ ਦਮ ਤੇ, ਇੱਕ ਖੋਜੀ ਪੱਤਰਕਾਰਤਾ ਦੇ ਆਧਾਰ ਤੇ ਅਖਬਾਰ ਨੇ ਆਪਣੀ ਇੱਕ ਪਛਾਣ ਬਣਾਈ, ਉਸ ਆਪਣੀ ਇੱਕ ਪਛਾਣ ਬਣਾਈ ਔਰ ਅਖਬਾਰ ਦੇ ਨਾਂ ਜਿਵੇਂ ਸੀਗਾ ਪੂਰਾ ਸੱਚ, ਉਹਨੇ ਆਪਣੇ ਨਾਂ ਦੇ ਮੁਤਾਬਕ ਹੀ ਇੱਕ ਕੰਮ ਵੀ ਕਰਕੇ ਵਿਖਾਇਆ ਲੋਕਾਂ ਦੇ ਵਿੱਚ, ਔਰ ਲੋਕਾਂ ਨੂੰ ਇੱਕ ਨਾ ਮਤਲਬ ਭਰੋਸਾ ਸੀਗਾ ਕਿ ਇਹ ਵਾਕਿਆ ਦੇ ਵਿੱਚ ਹੀ ਜੇ ਪੂਰਾ ਸੱਚ ਦੇ ਵਿੱਚ ਕੋਈ ਖਬਰ ਛਪੀ ਹੈ ਤਾਂ ਉਹ ਪੂਰਾ ਸੱਚ ਹੀ ਹੈ। ਤਾਂ ਉਸ ਟਾਈਮ ਜਿਸ ਟਾਈਮ ਸਾਡੇ ਫਾਦਰ ਸਾਹਿਬ ਨੇ ਇਸ ਆਵਾਜ਼ ਨੂੰ ਉਠਾਇਆ ਡੇਰੇ ਦੇ ਖਿਲਾਫ, ਤਾਂ ਕਰੀਬ ਕਰੀਬ ਬਾਕੀ ਜਿਹੜੇ ਪੱਤਰਕਾਰ ਸਨ, ਜੋ ਪੱਤਰਕਾਰਤਾ ਨਾਲ ਜੁੜੇ ਹੋਏ ਲੋਕ ਸਨ, ਜੋ ਅਖਬਾਰਾਂ ਸੀ, ਚੈਨਲ ਉਸ ਟਾਈਮ ਬੜੇ ਵਿਰਲੇ ਹੁੰਦੇ ਸਨ। ਨੈਸ਼ਨਲ ਚੈਨਲ ਪੰਜਾਂ ਚਾਰਾਂ ਨੂੰ ਛੱਡ ਕੇ ਮੈਨੂੰ ਲੱਗਦਾ ਬਹੁਤੇ ਜ਼ਿਆਦਾ ਚੈਨਲ ਨਹੀਂ ਸੀਗੇ। ਤਾਂ ਉਸ ਟਾਈਮ ਤੇ ਮੀਡੀਆ ਜਗਤ ਨੇ ਜ਼ਿਆਦਾ ਇਸ ਮੁੱਦੇ ਤੇ ਆਪਣਾ ਧਿਆਨ ਨਹੀਂ ਦਿੱਤਾ ਕਿ ਕਿਸ ਤਰੀਕੇ ਨਾਲ ਡੇਰੇ ਦੇ ਵਿੱਚ ਕੀ ਕੀ ਅਤਿਆਚਾਰ ਹੋ ਰਹੇ ਨੇ, ਇਹ ਧਰਮ ਦੇ ਨਾਂ ਤੇ ਲੋਕਾਂ ਨੂੰ ਕਿਵੇਂ ਠੱਗਿਆ ਜਾ ਰਿਹਾ, ਕਿਸ ਤਰੀਕੇ ਨਾਲ ਡੇਰੇ ਦੇ ਵਿੱਚ ਲਾਸ਼ਾਂ ਦੇ ਜਿਹੜੇ ਦਫਨਾਈਆਂ ਜਾ ਰਹੀਆਂ ਨੇ, ਇਹ ਸਾਰੀਆਂ ਗੱਲਾਂ। ਜਿਸ ਟਾਈਮ ਸਾਡੇ ਫਾਦਰ ਦੇ ਉੱਪਰ 2002 ਦੇ ਵਿੱਚ ਅਟੈਕ ਹੁੰਦਾ ਹੈ ਔਰ ਇੰਨਾ ਇਹ ਲੰਮਾ ਸੰਘਰਸ਼ ਜਿਹੜਾ ਚੱਲ ਰਿਹਾ ਸੀ, ਸਾਡੇ ਫਾਦਰ ਨੇ ਇੱਕ ਸਾਧਵੀ ਦੇ ਲੈਟਰ ਤੋਂ ਲੈ ਕੇ ਸ਼ੁਰੂ ਹੋਇਆ ਜਿਹੜਾ ਮਾਮਲਾ ਕਿ ਕਿਵੇਂ ਡੇਰੇ ਦੇ ਅੰਦਰ ਸਾਧਵੀਆਂ ਦੇ ਨਾਲ ਬਲਾਤਕਾਰ ਕੀਤੇ ਜਾ ਰਹੇ ਨੇ ਸੌਦਾ ਸਾਧ ਗੁਰਮੀਤ ਸਿੰਘ ਵੱਲੋਂ, ਤਾਂ ਉਹ ਸਾਰੇ ਐਪੀਸੋਡ ਨੂੰ ਸਾਡੇ ਫਾਦਰ ਨੇ ਬੜੀ ਗੰਭੀਰਤਾ ਨਾਲ ਲਿਆ ਸ਼ੁਰੂ ਤੋਂ, ਔਰ ਬਾਅਦ ਚੋਂ ਮਾਮਲਾ ਮਾਨਯੋਗ ਹਾਈ ਕੋਰਟ ਕੋਲ ਗਿਆ ਔਰ ਹਾਈ ਕੋਰਟ ਨੇ ਉਸ ਮਾਮਲੇ ਦੀ ਸੀਬੀਆਈ ਇਨਵੈਸਟੀਗੇਸ਼ਨ ਦੇ ਆਰਡਰ ਦਿੱਤੇ।
ਜੀ
ਤਾਂ ਇਹ ਸਾਰਾ ਮਾਮਲਾ ਸਾਡੇ ਫਾਦਰ ਸਾਹਿਬ ਇਹਨੂੰ ਪੂਰਾ ਖੋਜੀ ਤਰੀਕੇ ਨਾਲ ਕਰ ਰਹੇ ਸਨ। ਲੇਕਿਨ ਬੜੀ ਮਾੜੀ ਗੱਲ ਹੈ ਕਿ ਜਦੋਂ ਉਹਨਾਂ ਤੇ ਅਟੈਕ ਹੋਇਆ 24 ਅਕਤੂਬਰ 2002 ਨੂੰ, ਤਾਂ ਉਸ ਸਮੇਂ ਤੱਕ ਉਹ ਇੱਕ ਹਿਸਾਬ ਨਾਲ ਮੈਂ ਅਗਰ ਜੇ ਕਹਾਂ ਕਿ ਇੱਕ ਇਕਲੌਤੀ ਆਵਾਜ਼ ਸਨ ਪੱਤਰਕਾਰਤਾ ਦੇ ਵਿੱਚ ਜਿਨ੍ਹਾਂ ਨੇ ਇਸ ਮਸਲੇ ਨੂੰ ਉਠਾਇਆ। ਜੇ ਪੰਜਾਬੀ ਦੇ ਇੱਕ ਅਖਬਾਰ ਨੂੰ ਛੱਡ ਦਈਏ, ਦੇਸ਼ ਸੇਵਕ ਦੇ ਵਿੱਚ ਸ਼ਾਇਦ ਉਸ ਟਾਈਮ ਤੇ ਮੁੱਦਾ ਛਪਿਆ ਸੀ, ਉਸ ਤੋਂ ਇਲਾਵਾ ਮੈਨੂੰ ਨਹੀਂ ਲੱਗਦਾ ਕਿ ਕਿਸੇ ਹੋਰ ਅਖਬਾਰ ਨੇ ਇਸ ਮੁੱਦੇ ਨੂੰ ਉਠਾਇਆ ਜਾਂ ਚੱਕਿਆ ਹੋਵੇ।
ਜੀ
ਜੇ ਗੰਭੀਰਤਾ ਦੇ ਨਾਲ ਸਾਡਾ ਪੱਤਰਕਾਰਤਾ ਜਗਤ ਇਸ ਮਾਮਲੇ ਨੂੰ ਚੱਕਦਾ ਔਰ ਛਤਰਪਤੀ ਇਕੱਲੇ ਨਾ ਰਹਿ ਜਾਂਦੇ, ਤਾਂ ਸ਼ਾਇਦ ਇਹ ਭਾਣਾ ਨਾ ਵਰਤਦਾ ਸਨ, ਉਹਨਾਂ ਦੇ ਉੱਪਰ ਅਟੈਕ ਨਾ ਕਰਵਾਇਆ ਜਾਂਦਾ, ਜੇ ਪੱਤਰਕਾਰਤਾ ਜਗਤ ਆਪਦੀ ਇਕਜੁੱਟਤਾ ਵਿਖਾਉਂਦਾ ਤਾਂ।
ਬਿਲਕੁਲ, ਇਹ ਤਰਾਸਦੀ ਹੈ।
ਲੇਕਿਨ
ਮੈਂ ਬਿਲਕੁਲ ਅੰਸ਼ੁਲ, ਇਹ ਤਰਾਸਦੀ ਹੈ ਕਿ ਪੱਤਰਕਾਰ ਦੇ ਨਾਲ ਜੇ ਉਦੋਂ ਪੱਤਰਕਾਰ ਖੜੇ ਹੁੰਦੇ, ਸਾਡਾ ਮੀਡੀਆ ਤੁਹਾਡੇ ਪਿਤਾ ਦੇ ਨਾਲ ਖੜਿਆ ਹੁੰਦਾ, ਉਸ ਖਬਰ ਨੂੰ ਸੱਚ ਦੇ ਆਧਾਰ ਤੇ ਛਾਪਦਾ, ਸ਼ਾਇਦ ਇਹ ਨਾ ਹੁੰਦਾ ਤੁਹਾਡੇ ਪਿਤਾ ਜੀ ਦਾ ਕਤਲ ਹੋਇਆ। ਪਰ ਅਸੀਂ ਅੱਜ ਦੇ ਦੌਰ 'ਚ ਵੀ ਇਹੀ ਕਹਿ ਰਹੇ ਹਾਂ, ਬਹੁਤਾ ਮੀਡੀਆ ਕਾਰਪੋਰੇਟ ਦੇ ਹੱਥ, ਅੱਜ ਵੀ ਬਹੁਤਾ ਮੀਡੀਆ ਸਰਕਾਰਾਂ ਨਾਲ ਚੱਲ ਰਿਹਾ ਹੈ।
ਜੀ
ਜਿਹੜਾ ਮੀਡੀਆ ਲੋਕਾਂ ਨਾਲ ਖੜਾ, ਅਸੀਂ ਦਾਅਵਾ ਕਰਦੇ ਹਾਂ, pro punjab tv ਅਸੀਂ ਇਸੇ ਕਰਕੇ ਖੋਲ੍ਹਿਆ, ਲੋਕਾਂ ਦੀ ਗੱਲ ਕਰਾਂਗੇ, ਹਰ ਪਾਰਟੀ ਦਾ ਪੱਖ ਵੀ ਲਵਾਂਗੇ, ਪਰ ਲੋਕਾਂ ਦੇ ਹਵਾਲੇ ਦੇ ਨਾਲ।
ਜੀ ਜੀ
ਦੋਸਤੋ, ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਆ ਕਰੋ, ਵੱਧ ਤੋਂ ਵੱਧ ਦੋਸਤਾਂ ਤੱਕ ਇਸ ਚੈਨਲ ਨੂੰ ਲੈ ਕੇ ਜਾਓ। ਅਸੀਂ ਸਲਾਮ ਕਰਦੇ ਹਾਂ ਰਾਮਚੰਦਰ ਛਤਰਪਤੀ ਜੀ ਨੂੰ, ਜਿਹੜੇ ਨਾ ਰੁਕੇ ਨਾ ਝੁਕੇ।
ਜ਼ਿੰਦਗੀ ਗਵਾਉਣੀ ਪਈ। ਸਾਡੇ ਲਈ ਸਾਰਿਆਂ ਲਈ ਦੁੱਖ ਦੀ ਗੱਲ ਹੈ, ਅੰਸ਼ੁਲ ਲਈ ਵੀ, ਸਾਡੇ ਲਈ ਵੀ। ਔਰ ਉਹ ਅੰਸ਼ੁਲ ਦੇ ਹੀ ਪਿਤਾ ਨਹੀਂ, ਉਹ ਸਾਡੇ ਸਾਰਿਆਂ ਦੇ ਕਿਸੇ ਦੇ ਦੋਸਤ ਹੋਣਗੇ, ਕਿਸੇ ਦੇ ਨੇੜੇ ਹੋਣਗੇ, ਕਿਸੇ ਨਾਲ ਕਿਸ ਤਰ੍ਹਾਂ ਦਾ ਰਿਸ਼ਤਾ ਹੋਏਗਾ, ਕਿਸੇ ਨਾਲ ਕਿਸ ਤਰ੍ਹਾਂ ਦਾ, ਪਰ ਸਾਡੇ ਚੋਂ ਜਾਣਾ ਉਹਨਾਂ ਦਾ ਬੇਹੱਦ ਦੁਖਦ ਹੈ। ਪਰ ਇਹ ਸ਼ਰਮਨਾਕ ਗੱਲ ਆ ਸਾਡੀ ਉਹ ਕਿ ਜਿਸ ਤਰ੍ਹਾਂ ਅੰਸ਼ੁਲ ਕਹਿ ਰਹੇ ਨੇ, ਇੱਕ ਅਖਬਾਰ ਤੋਂ ਬਿਨਾਂ ਕਿਸੇ ਹੋਰ ਚੈਨਲ ਨੇ ਖਬਰ ਨਹੀਂ ਲਾਈ, ਕਿਸੇ ਹੋਰ ਅਖਬਾਰ ਨੇ ਖਬਰ ਨਹੀਂ ਲਾਈ। ਅੰਸ਼ੁਲ, ਜਦੋਂ ਅੱਜ ਤੁਸੀਂ ਲੜਾਈ ਲੜ ਰਹੇ ਹੋਗੇ, ਹੁਣ ਤੁਹਾਡੀ ਲੜਾਈ ਕਿਸ ਤਰੀਕੇ ਨਾਲ ਜਾਰੀ ਰਹਿੰਦੀ ਹੈ ਔਰ ਕਿਸ ਤਰੀਕੇ ਨਾਲ ਤੁਸੀਂ ਲੋਕਾਂ ਨੂੰ ਜਾਗਰੂਕ ਕਰਦੇ ਹੋ, ਆਪਣੇ ਪਿਤਾ ਦੀ ਉਸ ਵਿਰਾਸਤ ਨੂੰ ਕਿਵੇਂ ਅੱਗੇ ਲੈ ਕੇ ਜਾ ਰਹੇ ਹੋ?
ਦੇਖੋ ਯਾਦਵਿੰਦਰ, ਇਹ ਮੈਨੂੰ ਇਹ ਲੱਗਦਾ ਕਿ ਜੇ ਜਿਹੜਾ ਇਹ ਧਰਮ ਦੇ ਨਾਂ ਤੇ ਇੱਕ ਅੱਡਾ ਚੱਲ ਰਿਹਾ ਸੀ, ਜਿਹਦੇ ਵਿੱਚ ਵੱਖ-ਵੱਖ ਤਰ੍ਹਾਂ ਦੀਆਂ ਕਾਰਗੁਜ਼ਾਰੀਆਂ ਜਿਹੜੀਆਂ ਨੇ ਉਹਨਾਂ ਨੂੰ ਅੰਜਾਮ ਦਿੱਤਾ ਜਾ ਰਿਹਾ ਸੀ, ਭਾਵੇਂ ਉਹ ਕੁੜੀਆਂ ਦੇ ਨਾਲ ਧਰਮ ਦੇ ਨਾਂ ਤੇ ਲੋਕਾਂ ਨੂੰ ਬੇਵਕੂਫ ਬਣਾ ਕੇ ਲੋਕ ਮਤਲਬ ਧਰਮ ਦੇ ਵਿੱਚ, ਸ਼ਰਧਾ ਦੇ ਵਿੱਚ ਅੰਨ੍ਹੇ ਹੋ ਕੇ ਆਪਣੀਆਂ ਬੱਚੀਆਂ ਨੂੰ ਇੱਥੇ ਦਾਨ ਕਰ ਜਾਂਦੇ ਸਨ ਡੇਰੇ ਦੇ ਲਈ ਔਰ ਡੇਰੇ ਦੇ ਵਿੱਚ ਛੱਡ ਜਾਂਦੇ ਸਨ ਕਿ ਇਹ ਬਾਬਾ ਜੀ ਨੇ, ਸੰਤ ਜੀ ਨੇ, ਮਹਾਰਾਜ ਨੇ ਇਹਨਾਂ ਦੇ ਲਈ ਬੱਚੇ ਜਿਹੜੇ ਨੇ ਉਹਨਾਂ ਨੂੰ ਇੱਥੇ ਸਾਧੂਆਂ ਦੇ ਤੌਰ ਤੇ, ਸਾਧਵੀਆਂ ਦੇ ਤੌਰ ਤੇ। ਤਾਂ ਜਿਵੇਂ ਕਿ ਪਿਛਲੇ ਕਈ ਵਰਿਆਂ ਤੋਂ ਤੁਸੀਂ ਵੀ ਸੁਣਦੇ ਆ ਰਹੇ ਹੋ, ਸਾਰੇ ਮੀਡੀਆ ਨੇ ਵੇਖਿਆ, ਸਾਡੇ ਫਾਦਰ ਨੇ ਸਭ ਤੋਂ ਪਹਿਲਾਂ ਜਿਸ ਆਵਾਜ਼ ਨੂੰ ਉਠਾਇਆ ਕਿ ਇੱਥੇ ਬੱਚੀਆਂ ਦੇ ਨਾਲ ਕਿਵੇਂ ਸੌਦਾ ਸਾਧ ਜਿਹੜਾ ਬਲਾਤਕਾਰ ਕਰ ਰਿਹਾ ਹੈ ਔਰ ਜਿਹੜੇ ਸਾਧੂ ਬਣਾਏ ਗਏ, ਨਪੁੰਸਕ ਕੀਤੇ ਗਏ। ਮਾਮਲਾ ਹਾਲੇ ਵੀ ਅਦਾਲਤ ਦੇ ਵਿੱਚ ਵਿਚਾਰਾਧੀਨ ਹੈ, ਪੰਚਕੂਲਾ ਦੀ ਸੀਬੀਆਈ ਅਦਾਲਤ ਵਿੱਚ, ਕਿਉਂਕਿ ਉਹ ਮਾਮਲਾ ਵੀ ਸੀਬੀਆਈ ਨੇ ਇਨਵੈਸਟੀਗੇਟ ਕੀਤਾ। ਤਾਂ ਸਾਧੂਆਂ ਨੂੰ ਨਪੁੰਸਕ ਕਰਕੇ ਉਹਨਾਂ ਨੂੰ ਨਾ ਵਿਚਾਰਿਆਂ ਨੂੰ ਜਿਉਂਦਿਆਂ ਨਾ ਮਰਿਆਂ ਛੱਡਿਆ ਗਿਆ। ਸਿਰਫ ਆਪਣੀ ਅੰਨ੍ਹੀ ਸ਼ਰਧਾ ਦੇ ਕਾਰਨ ਲੋਕ ਇੱਥੇ ਬੇਵਕੂਫ ਬਣੇ ਰਹੇ ਔਰ ਲੋਕ ਜਾਗਰੂਕ ਨਹੀਂ ਹੋਏ। ਔਰ ਇਹ ਸਾਰੀਆਂ ਕਾਰਗੁਜ਼ਾਰੀਆਂ ਜੋ ਸਨ ਇੱਥੇ ਚੱਲ ਰਹੀਆਂ ਸਨ। ਗੁਰਮੀਤ RamRahim ਇੱਕ ਬੜਾ ਵੱਡਾ ਅੱਡਾ ਚਲਾ ਰਿਹਾ ਸੀ ਧਰਮ ਦੇ ਨਾਂ ਤੇ। ਲੇਕਿਨ ਇਸ ਦੌਰਾਨ ਅਸੀਂ ਜਦੋਂ ਸਾਡੇ ਫਾਦਰ ਤੇ ਅਟੈਕ ਹੋਇਆ, ਅਸੀਂ ਇੱਕ ਅਦਾਲਤੀ ਲੜਾਈ ਸ਼ੁਰੂ ਕੀਤੀ, ਅਦਾਲਤਾਂ ਦਾ ਦਰਵਾਜ਼ਾ ਖਟਖਟਾਇਆ। ਸਾਡੇ ਫਾਦਰ ਦੇ ਮਾਮਲੇ ਦੇ ਵਿੱਚ ਵੀ ਸੀਬੀਆਈ ਇਨਵੈਸਟੀਗੇਸ਼ਨ ਦੇ ਆਰਡਰ ਮਾਨਯੋਗ ਪੰਜਾਬ ਐਂਡ ਹਰਿਆਣਾ ਹਾਈ ਕੋਰਟ ਨੇ ਦਿੱਤੇ। ਉਦੋਂ ਬਾਅਦ ਮਾਮਲਾ ਸੁਪਰੀਮ ਕੋਰਟ ਤੱਕਣ ਗਿਆ। ਕਿਵੇਂ ਅਸੀਂ ਸੁਪਰੀਮ ਕੋਰਟ ਵਿੱਚ ਜਾ ਕੇ ਵੀ ਲੜੇ ਔਰ ਸਾਡੇ ਹੱਕ ਦੇ ਵਿੱਚ ਸੁਪਰੀਮ ਕੋਰਟ ਨੇ ਫੈਸਲਾ ਸੁਣਾਇਆ ਔਰ ਸੀਬੀਆਈ ਇਨਵੈਸਟੀਗੇਸ਼ਨ ਜਿਹੜੀ ਹੈ ਉਹ ਚੱਲਦੀ ਰਹੀ ਬਾਦਸਤੂਰ। ਸੀਬੀਆਈ ਨੇ ਬੜਾ ਵਧੀਆ ਕੰਮ ਕੀਤਾ ਇਹਨਾਂ ਮਾਮਲਿਆਂ ਦੇ ਵਿੱਚ, ਬੜੀ ਅੱਛੀ ਇਨਵੈਸਟੀਗੇਸ਼ਨ ਕੀਤੀ, ਭਾਵੇਂ ਉਹ ਸਾਧਵੀਆਂ ਨਾਲ ਬਲਾਤਕਾਰ ਦਾ ਮਾਮਲਾ ਰਿਹਾ, ਭਾਵੇਂ ਸਾਡੇ ਫਾਦਰ ਦਾ, ਭਾਵੇਂ ਕਰਮਜੀਤ ਸਿੰਘ ਜਿਹੜੇ ਇਹਨਾਂ ਦੇ ਮੈਨੇਜਮੈਂਟ ਦੇ ਮੈਂਬਰ ਸਨ ਕੁਰੂਕਸ਼ੇਤਰ ਤੋਂ, ਖਾਨਪੁਰ ਕੋਹਲੀਆਂ ਪਿੰਡ ਤੋਂ, ਉਹਨਾਂ ਦੇ ਕਤਲ ਦਾ ਮਾਮਲਾ ਵੀ ਸੀ, ਜੋ ਕਿ ਮਾਨਯੋਗ ਹਾਈ ਕੋਰਟ ਦੇ ਆਰਡਰ ਤੇ ਹੀ ਸੀਬੀਆਈ ਨੇ ਇਨਵੈਸਟੀਗੇਟ ਕੀਤਾ ਸੀ। ਤਾਂ ਇਹਨਾਂ ਸਾਰੇ ਮਾਮਲਿਆਂ ਦੀ ਇਨਵੈਸਟੀਗੇਸ਼ਨ ਸੀਬੀਆਈ ਨੇ ਬੜੇ ਵਧੀਆ ਸੁਚੱਜੇ ਢੰਗ ਨਾਲ ਕੀਤੀ ਔਰ ਇਸ ਸਾਰੀ ਇਨਵੈਸਟੀਗੇਸ਼ਨ ਦੇ ਦੌਰਾਨ ਡੇਰੇ ਵੱਲੋਂ ਹਰ ਤਰ੍ਹਾਂ ਦਾ ਅੜਿੱਕਾ ਪੈਦਾ ਕੀਤਾ ਗਿਆ ਕਿ ਕਿਵੇਂ ਸਰਕਾਰਾਂ ਦੇ ਉੱਤੇ ਦਬਾਅ ਬਣਾ ਕੇ ਇਸ ਇਨਵੈਸਟੀਗੇਸ਼ਨ ਨੂੰ ਰੋਕਿਆ ਜਾਵੇ, ਤਾਂ ਜੋ CBI ਦੇ ਉੱਤੇ ਪ੍ਰੈਸ਼ਰ ਪਾ ਸਕੀਏ, ਤਾਂ ਕਿ ਕੋਈ ਇਨਵੈਸਟੀਗੇਸ਼ਨ ਆਫੀਸਰ ਜਿਹੜਾ ਵਧੀਆ ਤਰੀਕੇ ਨਾਲ ਕੰਮ ਕਰ ਰਿਹਾ, ਉਹਦਾ ਤਬਾਦਲਾ ਕਰਵਾਇਆ ਜਾ ਸਕੇ ਜਾਂ ਉਹਨੂੰ ਕਿਸੇ ਵੀ ਤਰੀਕੇ ਨਾਲ ਕੇਸਾਂ ਦੇ ਵਿੱਚ ਉਲਝਾ ਕੇ ਦਬਾਅ ਦੇ ਵਿੱਚ ਲਿਆਂਦਾ ਜਾ ਸਕੇ। ਮਤਲਬ ਕੀ ਕੀ ਕਾਰਗੁਜ਼ਾਰੀਆਂ ਕੀਤੀਆਂ ਗਈਆਂ ਇਹਨਾਂ ਮਾਮਲਿਆਂ ਨੂੰ ਦਬਾਉਣ ਦੇ ਲਈ, ਉਹ ਸਾਰੀਆਂ ਅਸੀਂ 15, 16, 17 ਵਰੇ ਆਪਣੇ ਹੱਡੀਂ ਹੰਢਾਇਆ ਉਸ ਸਾਰੀ ਚੀਜ਼ ਨੂੰ ਕਿ ਸਾਡੇ ਨਾਲ ਕੀ ਕੀ ਬੀਤਿਆ, ਕਿਸ ਤਰੀਕੇ ਨਾਲ ਇਸ ਲੜਾਈ ਨੂੰ ਰੋਕਣ ਦੀ ਕੋਸ਼ਿਸ਼ ਕੀਤੀ ਗਈ। ਪਰ ਸਾਡੇ ਬਹੁਤ ਸਾਰੇ ਸਾਥੀ ਜਿਨ੍ਹਾਂ ਨੇ ਇਸ ਲੜਾਈ ਦੇ ਵਿੱਚ ਸਾਡੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜੇ ਰਹੇ, ਭਾਵੇਂ ਉਹ ਸਾਡੀ ਲੀਗਲ ਲੜਾਈ ਸੀ, ਭਾਵੇਂ ਦੂਸਰੇ ਤਰੀਕੇ ਨਾਲ ਬਾਹਰ ਅਸੀਂ ਲੜ ਰਹੇ ਸੀ। ਤਾਂ ਇਸ ਸਮੇਂ ਜੋ ਮੀਡੀਆ ਦਾ ਰੋਲ ਹੋਣਾ ਚਾਹੀਦਾ ਸੀ, ਮੈਂ ਤੁਹਾਨੂੰ ਸਭ ਤੋਂ ਪਹਿਲਾਂ ਇਹ ਕਹਿਣਾ ਚਾਹਾਂਗਾ, ਬੜੀ ਨਿਰਾਸ਼ਾਜਨਕ ਗੱਲ ਏ ਕਿ ਜਦੋਂ ਸਾਡੇ ਫਾਦਰ ਤੇ ਅਟੈਕ ਹੋਇਆ, ਉਸ ਤੋਂ ਪਹਿਲਾਂ ਮੀਡੀਆ ਉਹਨਾਂ ਦੇ ਨਾਲ ਨਹੀਂ ਖੜੋਤਾ, ਲੇਕਿਨ ਅਟੈਕ ਤੋਂ ਬਾਅਦ ਮੀਡੀਆ ਨੇ ਕਾਫੀ ਵੱਡੇ ਪੱਧਰ ਤੇ ਇਸ ਲੜਾਈ ਨੂੰ ਸ਼ੁਰੂ ਕੀਤਾ, ਸੰਘਰਸ਼ ਸ਼ੁਰੂ ਕੀਤਾ ਕਿ ਸਾਡੇ ਫਾਦਰ ਦੇ ਮਾਮਲੇ ਦੀ ਜਾਂਚ ਜਿਹੜੀ ਹੈ ਉਹ CBI ਤੋਂ ਹੋ ਸਕੇ। ਪਰ ਉਸ ਟਾਈਮ ਹਰਿਆਣੇ ਦੇ ਵਿੱਚ ਚੌਟਾਲਾ ਗਵਰਨਮੈਂਟ ਸੀ। ਚੌਟਾਲਾ ਗਵਰਨਮੈਂਟ ਨੇ ਪੱਤਰਕਾਰਾਂ ਤੇ ਵੀ ਦਬਾਅ ਬਣਾਏ ਔਰ ਹੌਲੀ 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 ਉਹ ਜਿਹੜਾ ਅੰਦੋਲਨ ਸ਼ੁਰੂ ਹੋਇਆ ਸੀ ਪੱਤਰਕਾਰਾਂ ਦਾ, ਉਹਨੂੰ ਦਬਾ ਦਿੱਤਾ ਗਿਆ। ਤਾਂ ਲੜਾਈ ਫਿਰ ਅਖੀਰ ਨੂੰ ਸਾਡੇ ਮੋਢਿਆਂ ਤੇ ਆਈ। ਅਸੀਂ ਉਸ ਲੜਾਈ ਨੂੰ ਆਪਦੇ ਮੋਢਿਆਂ ਤੇ ਲੜਿਆ ਔਰ ਅਦਾਲਤ ਦੇ ਵਿੱਚ ਲੈ ਕੇ ਗਏ। ਔਰ ਇਸ ਦੌਰਾਨ ਚੰਡੀਗੜ੍ਹ ਦੇ ਵਿੱਚ ਬੈਠੇ ਕੁਝ ਪੱਤਰਕਾਰਾਂ ਦਾ ਕਾਫੀ ਵਧੀਆ ਯੋਗਦਾਨ ਰਿਹਾ। ਕਾਫੀ ਵਧੀਆ ਤਰੀਕੇ ਨਾਲ ਉਹਨਾਂ ਨੇ ਇਸ ਮਾਮਲੇ ਨੂੰ ਗੰਭੀਰਤਾ ਨਾਲ ਚੁੱਕਦੇ ਰਹੇ ਇਸ ਮੁੱਦੇ ਨੂੰ। ਔਰ ਬਾਕੀ ਜੇ ਮੈਂ ਗੱਲ ਕਰਾਂ ਕਿ ਸਾਡੇ ਜਿਹੜੇ ਨੈਸ਼ਨਲ ਮੀਡੀਆ ਦੀ ਗੱਲ ਕਰੀਏ, ਭਾਵੇਂ ਉਹ ਪ੍ਰਿੰਟ ਮੀਡੀਆ, ਭਾਵੇਂ ਇਲੈਕਟ੍ਰੋਨਿਕ ਮੀਡੀਆ, ਉਹਨਾਂ ਦਾ ਕੋਈ ਬਹੁਤਾ ਜ਼ਿਆਦਾ ਵਧੀਆ ਰੋਲ ਨਹੀਂ ਰਿਹਾ ਇਹਨਾਂ ਮਾਮਲਿਆਂ ਦੇ ਵਿੱਚ, ਕਿਉਂਕਿ ਜੋ ਤੁਸੀਂ ਇੱਕ ਗੱਲ ਕਹੀ ਕਿ ਮੀਡੀਆ ਜਿਹੜਾ ਉਹ ਇਸ ਟਾਈਮ ਕਾਰਪੋਰੇਟ ਘਰਾਣਿਆਂ ਦੇ ਹੱਥ ਵਿੱਚ ਹੈ ਔਰ ਕਾਰਪੋਰੇਟ ਘਰਾਣੇ ਕਿਤੇ ਨਾ ਕਿਤੇ ਸਰਕਾਰ ਦੇ ਦਬਾਅ ਹੇਠ ਕੰਮ ਕਰਦੇ ਨੇ, ਇਹ ਬਹੁਤ ਨਿਰਾਸ਼ਾਜਨਕ ਗੱਲ ਏ। ਤਾਂ ਡੇਰਾ ਇੱਕ ਮਤਲਬ ਡੇਰਾ ਸੱਚਾ ਸੌਦਾ ਤਾਂ ਖੁਦ ਇੱਕ ਕਾਰਪੋਰੇਟ ਘਰਾਣਾ ਹੈ। ਉਹਨੇ ਕਿਸ ਤਰੀਕੇ ਨਾਲ ਚੀਜ਼ਾਂ ਨੂੰ ਮੈਨੇਜ ਕੀਤਾ, ਡੇਰਾ ਵਾਲਿਆਂ ਨੇ ਮੀਡੀਆ ਨੂੰ ਕਿਸ ਤਰੀਕੇ ਨਾਲ ਮੈਨੇਜ ਕੀਤਾ, ਉਹ ਉੱਪਰ ਬੈਠੇ ਕਾਰਪੋਰੇਟ ਘਰਾਣਿਆਂ ਨੂੰ ਪੈਸੇ ਦੇ ਦਮ ਤੇ ਜਾਂ ਪਾਵਰ ਦੇ ਦਮ ਤੇ ਉਹਨਾਂ ਨੂੰ ਦਬਾਅ ਹੇਠ ਲੈ ਲੈਂਦੇ ਸੀ, ਜਿਹਦੇ ਕਰਕੇ ਪ੍ਰਿੰਟ ਮੀਡੀਆ, ਇਲੈਕਟ੍ਰੋਨਿਕ ਮੀਡੀਆ ਹਮੇਸ਼ਾ ਡੇਰਾ ਦੇ ਦਬਾਅ ਵਿੱਚ ਰਿਹਾ। ਬਹੁਤ ਵਾਰੀ ਇਸ ਤਰ੍ਹਾਂ ਦੀਆਂ ਗੱਲਾਂ ਦੇਖਣ ਨੂੰ ਆਈਆਂ ਕਿ ਇੱਕ ਫਕੀਰ ਚੰਦ ਡੇਰੇ ਦਾ ਇੱਕ ਪੁਰਾਣਾ ਮੈਨੇਜਰ ਸੀਗਾ 1990 ਦੇ ਵਿੱਚ। ਜਦੋਂ 1990 ਚ ਗੁਰਮੀਤ RamRahim ਨੇ ਡੇਰੇ ਦੀ ਗੱਦੀ ਸੰਭਾਲੀ ਤਾਂ ਫਕੀਰ ਚੰਦ ਲਾਪਤਾ ਹੋ ਗਿਆ।
ਔਰ ਉਹਦੇ ਹੀ ਇੱਕ ਸਾਥੀ ਨੇ 2010 ਦੇ ਵਿੱਚ ਮਾਨਯੋਗ ਹਾਈ ਕੋਰਟ ਦਾ ਦਰਵਾਜ਼ਾ ਖੜਕਾਇਆ ਔਰ ਪੁੱਛਿਆ ਕਿ ਫਕੀਰ ਚੰਦ ਕਿੱਧਰ ਗਿਆ, ਸਾਨੂੰ ਇਹ ਡਰ ਹੈ ਕਿ ਉਹਦਾ ਮਰਡਰ ਕੀਤਾ ਗਿਆ।
ਜੀ
ਤਾਂ ਸੀਬੀਆਈ ਨੂੰ ਡਾਇਰੈਕਸ਼ਨ ਦਿੱਤੀ ਗਈ ਮਾਨਯੋਗ ਹਾਈ ਕੋਰਟ ਨੇ ਕਿ ਫਕੀਰ ਚੰਦ ਦੇ ਮਾਮਲੇ ਦੀ ਵੀ ਜਾਂਚ ਕੀਤੀ ਜਾਵੇ।
ਜੀ
ਸੀਬੀਆਈ ਨੇ ਇਨਵੈਸਟੀਗੇਸ਼ਨ ਸ਼ੁਰੂ ਕੀਤੀ, FIR ਦਰਜ ਕੀਤੀ ਫਕੀਰ ਚੰਦ ਮਾਮਲੇ ਦੇ ਵਿੱਚ, ਔਰ ਇਸ ਮਾਮਲੇ ਨੂੰ ਦਬਾਉਣ ਦੇ ਲਈ ਮੀਡੀਆ ਦੇ ਉੱਪਰ ਪ੍ਰੈਸ਼ਰ ਪਾਇਆ ਗਿਆ। ਉਸ ਤੋਂ ਬਾਅਦ ਜਿਹੜਾ ਸਾਧੂਆਂ ਨੂੰ ਨਪੁੰਸਕ ਬਣਾਉਣ ਦਾ ਮਾਮਲਾ ਜਦੋਂ 2012 ਦੇ ਵਿੱਚ ਮਾਨਯੋਗ ਹਾਈ ਕੋਰਟ ਨੇ ਇਨਵੈਸਟੀਗੇਸ਼ਨ ਦਿੱਤੀ, ਤਾਂ ਸਾਡੇ ਇਲੈਕਟ੍ਰੋਨਿਕ ਮੀਡੀਆ ਦੇ ਇੱਕ ਜਿਹੜਾ ਨੈਸ਼ਨਲ ਨਿਊਜ਼ ਚੈਨਲ ਨੇ ਸਿਰਫ 1.5 ਮਿੰਟ ਉਸ ਨਿਊਜ਼ ਨੂੰ ਦਿਖਾਉਣ ਤੋਂ ਬਾਅਦ ਅਗਲੇ ਦਿਨ ਉਸ ਨਿਊਜ਼ ਚੈਨਲ ਦੇ ਉੱਪਰ ਸਵੇਰੇ ਸਵੇਰੇ 7 ਵਜੇ ਗੁਰਮੀਤ RamRahim ਦੇ ਪ੍ਰਵਚਨ ਸ਼ੁਰੂ ਹੋ ਜਾਂਦੇ ਨੇ। ਕੀ ਇਹ ਛੋਟੀ ਮੋਟੀ ਡੀਲ ਨਹੀਂ, ਇਹ ਕਰੋੜਾਂ ਰੁਪਈਏ 'ਚ ਇਹ ਵੱਡੀ ਡੀਲ ਹੋਈ ਉਸ ਚੈਨਲ ਦੇ ਨਾਲ ਔਰ ਇਸ ਖਬਰ ਨੂੰ ਦਬਾ ਦਿੱਤਾ ਗਿਆ।
ਬਿਲਕੁਲ।
ਤਾਂ ਬੜੀ ਨਿਰਾਸ਼ਾਜਨਕ ਗੱਲ ਹੈ ਕਿ ਮੀਡੀਆ ਦੇ ਇਹਦੇ ਵਿੱਚ ਜੋ ਰੋਲ ਮੀਡੀਆ ਦਾ ਹੋਣਾ ਚਾਹੀਦਾ ਸੀ, ਜੋ ਰੋਲ ਉਹਨਾਂ ਨੂੰ ਨਿਭਾਉਣਾ ਚਾਹੀਦਾ ਸੀ, ਉਹ ਉਹਨਾਂ ਨੇ ਨਹੀਂ ਨਿਭਾਇਆ।
ਬਿਲਕੁਲ। ਮੈਂ ਲਾਸਟ ਤੁਹਾਡੇ ਤੋਂ ਸਵਾਲ ਲਵਾਂਗਾ ਕਿਉਂਕਿ ਤੁਸੀਂ ਜਲਦੀ ਸੀ ਜਾਣਾ ਵੀ ਹੈ।
ਜੀ
ਤੁਸੀਂ ਅੰਸ਼ੁਲ, ਤੁਸੀਂ ਕੀ ਕਹਿਣਾ ਚਾਹੁੰਦੇ ਹੋ ਤਮਾਮ ਉਹ ਪੱਤਰਕਾਰਾਂ ਨੂੰ ਜਿਹੜੇ ਅੱਜ ਦੇ ਦੌਰ 'ਚ ਨੇ, ਜਦੋਂ ਮੀਡੀਆ ਬਹੁਤ ਵੱਡੇ ਸਵਾਲਾਂ ਦੇ ਘੇਰੇ 'ਚ ਆ, ਜਦੋਂ ਮੀਡੀਆ ਨੂੰ ਗੋਦੀ ਮੀਡੀਆ, ਘਨੇੜੀ ਚੜਿਆ ਮੀਡੀਆ, ਜਦੋਂ ਹਾਲ ਮੀਡੀਆ ਦਾ ਹੋਵੇ, ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਜੀ।
ਤੁਹਾਡੇ ਪਿਤਾ ਜੀ ਨੇ ਕੁਰਬਾਨੀ ਦਿੱਤੀ ਇਸ ਪ੍ਰੋਫੈਸ਼ਨ ਦੇ ਲਈ, ਤੁਹਾਡੇ ਪਿਤਾ ਜੀ ਸ਼ਹੀਦ ਹੋਏ, ਪੱਤਰਕਾਰੀ ਦੇ ਸ਼ਹੀਦ ਨੇ ਉਹ, ਕੀ ਕਹਿਣਾ ਚਾਹੁੰਦੇ ਹੋ?
ਯਾਦਵਿੰਦਰ ਜੀ, ਮੇਰਾ ਸਭ ਤੋਂ ਪਹਿਲਾਂ ਤਾਂ ਮੈਸੇਜ ਇਹੀ ਹੈ ਕਿ ਮੀਡੀਆ ਜਿਹੜਾ ਇੱਕ ਪਹਿਲਾਂ ਮੀਡੀਆ ਦਾ ਜੋ ਰੋਲ ਸੀਗਾ, ਮੀਡੀਆ ਨੂੰ ਐਵੇਂ ਲੋਕਤੰਤਰ ਦਾ ਅਸੀਂ ਚੌਥਾ ਥੰਮ ਨਹੀਂ ਕਿਹਾ ਜਾਂਦਾ। ਮੀਡੀਆ ਦਾ ਬਹੁਤ ਵੱਡਾ ਰੋਲ ਹੈ ਇਸ ਲੋਕਤੰਤਰ ਨੂੰ ਬਚਾਈ ਰੱਖਣ ਦੇ ਲਈ। ਮੀਡੀਆ ਨੂੰ ਜੋ ਇੱਕ ਉਪਾਧੀ ਦਿੱਤੀ ਗਈ ਹੈ ਲੋਕਤੰਤਰ ਦੇ ਚੌਥੇ ਥੰਮ ਦੀ, ਮੀਡੀਆ ਨੂੰ ਉਹ ਰੋਲ ਵੀ ਅਦਾ ਕਰਨਾ ਚਾਹੀਦਾ ਹੈ। ਜੇ ਮੀਡੀਆ ਨੂੰ ਅੱਜ ਦੇ ਦੌਰ ਦੇ ਵਿੱਚ ਗੋਦੀ ਮੀਡੀਆ ਕਿਹਾ ਜਾ ਰਿਹਾ, ਤਾਂ ਉਹਦੇ ਪਿੱਛੇ ਕਿਤੇ ਨਾ ਕਿਤੇ ਜੇ ਮੀਡੀਆ ਦੇ ਉੱਤੇ ਇਹ ਲੰਛਣ ਲੱਗ ਰਹੇ ਨੇ, ਤਾਂ ਮੈਨੂੰ ਲੱਗਦਾ ਹੈ ਕਿ ਮੀਡੀਆ ਕਿਤੇ ਨਾ ਕਿਤੇ ਆਪ ਆਪਣੇ ਅੰਦਰ ਆਪਾਂ ਨੂੰ ਇਹ ਝਾਕ ਕੇ ਵੇਖਣਾ ਚਾਹੀਦਾ ਹੈ ਕਿ ਸਾਡੇ ਤੇ ਲੱਛਣ ਕਿਉਂ ਲੱਗ ਰਹੇ ਨੇ, ਲਾਂਛਨ ਕਿਉਂ ਲਾਏ ਜਾ ਰਹੇ ਨੇ। ਸਾਨੂੰ ਇਹ ਆਪਣੇ ਅੰਦਰ ਝਾਕ ਕੇ ਵੇਖਣਾ ਚਾਹੀਦਾ ਹੈ। ਔਰ ਅੱਜ ਦੇ ਦੌਰ ਦੇ ਵਿੱਚ ਮੀਡੀਆ, ਪ੍ਰਿੰਟ ਮੀਡੀਆ ਚਾਹੇ ਇਲੈਕਟ੍ਰੋਨਿਕ ਮੀਡੀਆ, ਮੈਨੂੰ ਲੱਗਦਾ ਸੋਸ਼ਲ ਮੀਡੀਆ ਜਿਹੜਾ ਉਹਨੇ ਜਿਸ ਤਰੀਕੇ ਨਾਲ ਤਬਦੀਲੀ ਲਿਆਂਦੀ ਹੈ ਇਹ, ਔਰ ਸੋਸ਼ਲ ਮੀਡੀਆ ਦੇ ਨੂੰ ਸੋਸ਼ਲ ਮੀਡੀਆ ਕਿਹਾ ਜ਼ਰੂਰ ਜਾ ਰਿਹਾ, ਪਰ ਮੈਨੂੰ ਲੱਗਦਾ ਜਿੰਨਾ ਐਂਟੀ ਸੋਸ਼ਲ ਉਹ ਹੈਗਾ, ਸ਼ਾਇਦ ਹੀ ਕੁਝ ਹੋਰ ਚੀਜ਼ਾਂ ਹੋਣ। ਸੋਸ਼ਲ ਮੀਡੀਆ ਦੇ ਉੱਪਰ ਜਿੰਨੀਆਂ ਐਂਟੀ ਸੋਸ਼ਲ ਚੀਜ਼ਾਂ ਨੂੰ ਫੈਲਾਇਆ ਜਾ ਰਿਹਾ ਹੈ, ਉਹਨਾਂ ਦਾ ਪ੍ਰਚਾਰ ਕਰਕੇ ਕਿਸ ਤਰੀਕੇ ਨਾਲ ਮਿੰਟਾਂ ਦੇ ਵਿੱਚ ਉਸ ਚੀਜ਼ ਨੂੰ ਵਾਇਰਲ ਕਰਕੇ ਕਿਸੇ ਚੀਜ਼ ਦੇ ਉੱਤੇ ਕਿੰਨਾ ਇਫੈਕਟ ਕੀਤਾ ਜਾ ਰਿਹਾ, ਕਿਸੇ ਮੁੱਦੇ ਨੂੰ ਕਿੰਨਾ ਵੱਡੇ ਪੱਧਰ ਤੇ ਇਫੈਕਟ ਕਰ ਦਿੱਤਾ ਜਾਂਦਾ ਹੈ, ਇਹ ਬੜੀ ਚਿੰਤਾਜਨਕ ਗੱਲਾਂ ਹੈਗੀਆਂ ਨੇ। ਤਾਂ ਸੋਸ਼ਲ ਮੀਡੀਆ ਦੇ ਉੱਪਰ ਕੋਈ ਵੀ ਤੱਥ ਜਿਹੜੇ ਨੇ, ਉਹਨਾਂ ਨੂੰ ਕਿਹੜੇ ਤਰੀਕੇ ਨਾਲ ਫੈਲਾਇਆ ਜਾਂਦਾ ਹੈ, ਇਹ ਮੀਡੀਆ ਦੀ ਇੱਕ ਬੜੀ ਵੱਡੀ ਜ਼ਿੰਮੇਵਾਰੀ ਬਣਦੀ ਹੈ ਅੱਜ ਦੇ ਦੌਰ ਦੇ ਵਿੱਚ ਕਿ ਉਹ ਜਿਹੜੇ ਤੱਥ ਨੇ, ਅਸੀਂ ਲੋਕਾਂ ਨੂੰ ਸੁਚੱਜੇ ਢੰਗ ਨਾਲ ਉਹ ਤੱਥ ਸਮੇਤ ਉਹਨਾਂ ਖਬਰਾਂ ਦੇ ਲੋਕਾਂ ਦੇ ਵਿੱਚ ਅਸੀਂ ਉਹਨਾਂ ਨੂੰ ਸਪਸ਼ਟ ਕਰੀਏ ਕਿ ਹਾਂ, ਸੱਚਾਈ ਕੀ ਹੈ, ਤਾਂ ਕਿ ਲੋਕਾਂ ਦੇ ਵਿੱਚ ਇੱਕ ਜਿਹੜੀ ਸੋਸ਼ਲ ਮੀਡੀਆ ਦੇ ਉੱਤੇ ਭਰਮ ਦੀ ਸਥਿਤੀ ਪੈਦਾ ਕੀਤੀ ਜਾਂਦੀ ਹੈ ਤੇ ਲੋਕਾਂ ਦੇ ਵਿੱਚ ਇੱਕ, ਮੈਂ ਕਹਿੰਦਾ ਕਿ ਜਿਵੇਂ ਅੱਜ ਕੱਲ ਧਰਮ ਦੇ ਨਾਂ ਤੇ ਔਰ ਜਾਤੀ ਦੇ ਨਾਂ ਤੇ ਦੰਗੇ ਭੜਕਾਏ ਜਾ ਰਹੇ ਨੇ, ਬਹੁਤ ਵੱਡੇ ਲੈਵਲ ਤੇ ਜ਼ਹਿਰ ਫੈਲਾਇਆ ਜਾ ਰਿਹਾ, ਤਾਂ ਇਹ ਸਾਨੂੰ ਕਿਤੇ ਨਾ ਕਿਤੇ ਮੀਡੀਆ ਦਾ ਇਹਦੇ ਵਿੱਚ ਬਹੁਤ ਵੱਡਾ ਫਰਜ਼ ਬਣਦਾ ਹੈ ਕਿ ਅਸੀਂ ਲੋਕਾਂ ਦੇ ਸਾਹਮਣੇ ਸੱਚਾਈ ਨੂੰ ਉਜਾਗਰ ਕਰੀਏ। ਔਰ ਆਉਣ ਵਾਲੇ ਸਮੇਂ ਦੇ ਵਿੱਚ ਜਿਸ ਤਰੀਕੇ ਨਾਲ ਇੱਕ ਕਾਰਪੋਰੇਟ ਘਰਾਣਿਆਂ ਦਾ ਕਬਜ਼ਾ ਹੋ ਰਿਹਾ ਹੈ ਤੇ ਸਰਕਾਰ ਦੇ ਦਬਾਅ ਹੇਠ ਕਾਰਪੋਰੇਟ ਘਰਾਣੇ ਕੰਮ ਕਰ ਰਹੇ ਨੇ, ਕਿਤੇ ਨਾ ਕਿਤੇ ਮੀਡੀਆ ਨੂੰ ਇਸ ਜਕੜ ਚੋਂ, ਇਸ ਤਿਕੜਮ ਚੋਂ ਕੱਢਣ ਦੀ ਲੋੜ ਹੈ। ਉਹਦੇ ਲਈ ਜਿਵੇਂ ਯਾਦਵਿੰਦਰ ਜੀ ਤੁਸੀਂ ਕੰਮ ਕਰ ਰਹੇ ਹੋ, ਪ੍ਰੋ ਪੰਜਾਬ ਦੇ ਜ਼ਰੀਏ ਤੁਸੀਂ ਇੱਕ ਆਪਣਾ ਚੈਨਲ ਖੋਲ੍ਹ ਕੇ ਸੱਚ ਦੀ ਆਵਾਜ਼ ਬੁਲੰਦ ਕਰਨ ਦੀ ਕੋਸ਼ਿਸ਼ ਕੀਤੀ ਹੈ, ਤਾਂ ਮੈਨੂੰ ਇਹ ਲੱਗਦਾ ਹੈ ਕਿ ਸਾਡੇ ਦੇਸ਼ ਦੇ ਜਿਹੜੇ ਯੂਥ ਪੱਤਰਕਾਰ ਨੇ, ਉਹਨਾਂ ਨੂੰ ਆਪਣੇ ਲੈਵਲ ਤੇ ਇਹ ਬੀੜਾ ਚੱਕਣਾ ਚਾਹੀਦਾ ਹੈ। ਮੀਡੀਆ ਨੂੰ ਮਤਲਬ ਅਸੀਂ ਦੇਸ਼ ਦਾ ਚੌਥਾ ਥੰਮ੍ਹ ਲੋਕਤੰਤਰ ਦਾ ਬਣਾਈ ਰੱਖੀਏ ਔਰ ਲੋਕਾਂ ਦੀ ਹੱਕ ਸੱਚ ਦੀ ਆਵਾਜ਼ ਅਸੀਂ ਬਣੀਏ। ਮੇਰੀ ਇਹੀ ਗੁਜ਼ਾਰਿਸ਼ ਹੈ ਮੀਡੀਆ ਨੂੰ, ਨਾ ਕਿ ਅਸੀਂ ਕਿਸੇ ਸਰਕਾਰ ਦੀ, ਕਿਸੇ ਸੱਤਾ ਦੀ ਜਾਂ ਕਿਸੇ ਇੱਕ ਪੋਲੀਟੀਕਲ ਪਾਰਟੀ ਦੀ ਆਵਾਜ਼ ਬਣੀਏ। ਸਾਡਾ ਲੋਕਾਂ ਦੇ ਵਿੱਚ ਬਹੁਤ ਵੱਡਾ ਫਰਜ਼ ਹੈ, ਸਾਡਾ ਲੋਕਤੰਤਰ ਦੇ ਲਈ ਬਹੁਤ ਵੱਡਾ ਫਰਜ਼ ਹੈ ਔਰ ਅਸੀਂ ਉਹਨੂੰ ਨਿਭਾਉਣ ਦੇ ਲਈ ਅਸੀਂ ਅੱਗੇ ਆਈਏ, ਚਾਹੇ ਆਪਣੇ ਚੈਨਲ ਬਣਾਈਏ, ਚਾਹੇ ਆਪਣੀਆਂ ਅਖਬਾਰਾਂ ਚਲਾਈਏ, ਲੇਕਿਨ ਅਸੀਂ ਹੱਕ ਸੱਚ ਦੀ ਆਵਾਜ਼ ਨੂੰ ਬੁਲੰਦ ਕਰੀਏ ਤਾਂ ਕਿ ਲੋਕਾਂ ਦੀ ਲੜਾਈ ਜਿਹੜੀ ਹੈ, ਲੋਕਾਂ ਦੇ ਮੁੱਦੇ ਜਿਹੜੇ ਨੇ, ਉਹਨਾਂ ਨੂੰ ਕਿਸੇ ਵੀ ਤਰੀਕੇ ਨਾਲ ਗੌਣ ਨਾ ਹੋਣ ਦਿੱਤਾ ਜਾਵੇ।
ਧੰਨਵਾਦ ਤੁਹਾਡਾ anshulchhatrapati, ramchanderchhatrapati ਜੀ ਦੇ ਬੇਟੇ। ਬਹੁਤ ਧੰਨਵਾਦ ਤੁਹਾਡਾ ਅੰਸ਼ੁਲ ਜੀ ਸਾਡੇ ਨਾਲ ਗੱਲਬਾਤ ਕਰਨ ਲਈ।
Thank you, thank you sir.
ਤਾਂ ਇਹ ਸਨ anshulchhatrapati। Ramchanderchhatrapati ਉਹ ਪੱਤਰਕਾਰ ਆ ਜਿਨ੍ਹਾਂ ਨੇ ਡੇਰੇ ਦੇ ਖਿਲਾਫ ਪਹਿਲੀ ਖਬਰ ਲਾਈ ਸੀ ਤੇ ਉਹਨਾਂ ਦਾ ਕਤਲ ਕਰ ਦਿੱਤਾ ਗਿਆ ਸੀ DeraSirsa ਵੱਲੋਂ। ਬਹੁਤ ਸਾਰੇ ਉਸ ਤੋਂ ਬਾਅਦ ਖੁਲਾਸੇ ਹੋਏ ਡੇਰੇ ਦੇ ਬਲਾਤਕਾਰ ਦੇ, ਡੇਰੇ ਦੇ ਕਤਲਾਂ ਦੇ, ਤੇ DeraSirsa ਮੁਖੀ ਖੁਦ ਬਲਾਤਕਾਰ ਦੇ ਕੇਸ 'ਚ ਅੰਦਰ ਹੈ, ਪਰ ਇਹ ਪੱਤਰਕਾਰ ਨੇ ਆਪਣੀ ਜਾਨ ਗਵਾਈ ਸੀ, ਸ਼ਹੀਦ ਹੋਏ ਸੀ ਪੱਤਰਕਾਰੀ ਦੇ ਲਈ ਤੇ ਲੜਦਿਆਂ ਸ਼ਹੀਦ ਹੋਏ। ਯਾਨੀ ਪੱਤਰਕਾਰ ਨੇ ਲੜਨਾ ਕੋਈ ਇਸ ਤਰ੍ਹਾਂ ਨਹੀਂ ਹੁੰਦਾ, ਪੱਤਰਕਾਰ ਤੇ ਆਪਣੀਆਂ ਖਬਰਾਂ ਜ਼ਰੀਏ ਸਿਸਟਮ ਦੇ ਨਾਲ ਲੜਦਾ ਹੈ। ਤਾਂ ਬਹੁਤ ਬਹੁਤ ਧੰਨਵਾਦ ਸਾਰੇ ਦੋਸਤਾਂ ਦਾ ਸਾਡੇ ਨਾਲ ਜੁੜਨ ਲਈ। ਵੱਧ ਤੋਂ ਵੱਧ ਅਜਿਹੇ ਕੰਟੈਂਟ ਨੂੰ ਦੋਸਤਾਂ ਤੱਕ ਲੈ ਕੇ ਜਾਇਆ ਕਰੋ, ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ ਤਾਂ ਕਿ ਅਜਿਹੀਆਂ ਖਬਰਾਂ ਅਸੀਂ ਵੱਧ ਤੋਂ ਵੱਧ ਤੁਹਾਡੇ ਕੋਲ ਲੈ ਕੇ ਆਈਏ। ਦੇਖਦੇ ਰਹੋ pro punjab tv.